ਸ਼ਹਿਰ ਜੀ ਲੋਕਾਂ ਦੇ ਆਣਾ ਵੀ ਵੀਰ ਜੀ ਦਾ ਦੂ MS 9977 ਕੋਈ ਨਾ ਚੱਲ ਜੀ ਕੀ ਕੀ ਪਹਿਲੋ ਜੀ ਪੰਜਾਬ ਹੈ ਜਿੰਮੀ ਨਹੀਂ ਹੈਗਾ ਰਾਣਾ ਸ਼ਹਿਰ ਦਾ ਸਿਆਰੀਆ ਉਹ ਬਰ ਸਟੂਡੈਂਟ ਬੈਠੇ ਨੇ ਨਵਾਂ ਵਾਲੀ ਜਨਰੇਸ਼ਨ ਤੋਂ ਪੱਈਆ ਦੇਖੋ ਬੜੇ ਧਿਆਨ ਨਾਲ ਅੱਛੀ ਬੜਾ ਸੌ ਤੋਂ ਸਮਰਾਲਾ ਹਾਲੋ ਕੋਈ ਜਾਂਦੀ ਪਰਵਾਹੀ ਦੇਖੋ ਖਲਾਫ ਬਾਸਨ ਬਗੀ ਲੱਗ ਰਹੀ ਤੁਹਾਨੂੰ ਪੰਜਾਬ ਦੇ ਹੈ ਪ੍ਰਾਈਵੇਟ ਬੱਸ ਦਾ ਨੰਬਰ ਮੈਂ ਕਹਿੰਦਾ ਦਤਾ ਨਾ TV02 B TS 9574 ਲੋ ਜੀ ਜਿਹੜਾ ਲੋਕਾਂ ਨੂੰ ਅੜੀ ਸਨਾਲਾ ਸ਼ਹਿਰ ਇਲਾਕਾ ਮੰਦੇ ਆ ਨਾ TV02 BS 9977 ਉਹ ਪਰ ਵਿਚ ਇਹ ਕੀ ਕੀ ਪੈ ਲੋ ਜੀ ਪੰਜਾਬ ਹੈ ਚਿੱਪੀ ਨਹੀਂ ਹੈਗਾ ਸੰਗਲਾ ਸ਼ਹਿਰ ਤੋਂ ਦਸ ਜਾ ਰਹੀ ਹੈ ਉਹ ਬਰ ਸਟੂਡੈਂਟ ਬੱਥਨੇ ਆਉਣ ਵਾਲੀ ਜਨਰੇਸ਼ਨ ਤੋਂ ਪਾਇਆ ਦੇਖੋ ਬੜਾ ਧਿਆਨ ਨਾਲ ਅੱਛੀ ਬੜਾ ਸੌਤੋ ਸਮਰਾਲਾ ਆ ਲੋ ਕੋਈ ਜਵਾਬ ਦੀ ਪਰਵਾਹ ਨਹੀਂ ਦੇਖੋ ਖਲਾਫ ਬਾਸਨ ਮਗਰੀ ਸਾਂਦੀ ਘਾਟ ਲੱਗ ਰਹੀ ਹੈ ਤੁਹਾਨੂੰ ਪੰਜਾਬ ਦੇ ਹੈ ਪ੍ਰਾਈਵੇਟ ਬੱਸ ਮੈਂ ਕੁੱਲ ਕੇ ਦੱਸ ਦਿੰਦਾ TV02 B 3S 9574